ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਗੇ ਆ ਜਾ, ਇੱਧਰ ਆ ਜਾ।
ਵਿੱਕੀ ਸੋਤਾ, ਵਿੱਕੀ ਸੋਤਾ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ,
ਜਿੰਦਾਬਾਦ,
ਜਿਹੜਾ ਕੰਸਟੀਚੁਐਂਸੀ ਆ, ਸਾਡੇ ਬਹੁਤ ਹੀ ਸੀਨੀਅਰ ਲੀਡਰ ਸਾਡੇ ਸਤਿਕਾਰਯੋਗ ਦੇਬੀ ਜੀ, ਜਿਨ੍ਹਾਂ ਦੀ ਰਹਿਨਮਾਈ 'ਚ ਸਾਰੀ ਲੀਡਰਸ਼ਿਪ ਤੇ ਸਾਡਾ ਜੁਝਾਰੂ ਸਾਥੀ ਵਿੱਕੀ ਜੀ, ਜਿਨ੍ਹਾਂ ਨੇ ਮੈਂ ਸਮਝਦਾ ਮੇਰੀ ਇਲੈਕਸ਼ਨ ਦੇਬੀ ਜੀ ਦੀ ਵੀ ਤੇ ਮੇਰੇ ਵਾਲੀ ਪਾਰਲੀਮੈਂਟ ਚੋਣ ਜਿਹੜਾ ਕੁਛ ਚਿਰ ਪਹਿਲਾਂ ਲੰਘ ਕੇ ਗਈ ਆ, ਤੇ ਬਹੁਤ ਸਾਡੇ
ਮੰਡਲ ਪ੍ਰਧਾਨ ਜੀ ਰਜੀਵ ਸ਼ਰਮਾ ਜੀ,
ਜਿਹੜਾ ਕਿ ਬਹੁਤ ਹੀ ਸ਼ਰੀਫ ਰਜੀਵ ਜੀ, ਸਾਡੇ ਬਹੁਤ ਐਕਟਿਵ ਤੇ ਚੰਗੇ ਸਾਡੇ ਮੰਡਲ ਪ੍ਰਧਾਨ, ਤੇ ਸਾਡੇ ਇੱਧਰ ਖਾਸ ਤੌਰ ਤੇ ਖੰਨਾ ਸਾਹਿਬ, ਜਿਨ੍ਹਾਂ ਨੇ ਬੜਾ ਵੱਡਾ ਫੈਸਲਾ ਲਿਆ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬੀਜੇਪੀ ਨੂੰ ਦੇਖਦੇ ਹੋਏ। ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਅਸੀਂ ਇਹ ਵਾਰਡ ਬਹੁਤ ਚੰਗੀਆਂ ਵੱਡੀਆਂ ਵੋਟਾਂ ਨਾਲ ਆ ਕੁਛ ਮਹੀਨੇ ਪਹਿਲਾਂ ਪਾਰਲੀਮੈਂਟ 'ਚ ਜਿੱਤ ਕੇ ਹਟੇ ਹਾਂ। ਕੋਈ ਵੀ ਇੱਥੇ ਮੁਕਾਬਲਾ ਹੈ ਜਿਹੜਾ ਉਹ ਸਾਡਾ ਕਿਸੇ ਪਾਰਟੀ ਨਾਲ ਨਹੀਂ ਸੀ। ਬਹੁਤ ਘੱਟ ਵੋਟਾਂ ਜਿਹੜੀਆਂ ਏ ਉਹ ਆਮ ਆਦਮੀ ਤੇ ਕਾਂਗਰਸ ਕੋਲ ਸੀ। ਹੁਣ ਮੈਂ ਇੱਕ ਗੱਲ ਮੋਟੀ ਕਰਨਾ ਚਾਹੁੰਦਾ ਵੀ ਕਿਉਂ ਵਿੱਕੀ ਜੀ ਨੂੰ ਵੋਟ ਪਾਉਣੀ ਆ, ਕਿਉਂ? ਕਿਉਂਕਿ ਜੇ ਵਿੱਕੀ ਜੀ ਬੀਜੇਪੀ ਜਿੱਤਦੀ ਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ, ਕੇਂਦਰ ਦੀ ਸਰਕਾਰ ਤੱਕ ਦਰਵਾਜ਼ਾ ਖੁੱਲ੍ਹਦਾ ਏ।
ਇਹੀ ਗੱਲ ਮੈਂ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਕਹਿੰਦਾ ਸੀ ਵੀ ਭਾਈ ਜੇ ਬੀਜੇਪੀ ਦਾ ਐਮਪੀ ਜਿੱਤੂਗਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੋਂ ਖਜ਼ਾਨੇ ਚੋਂ ਲੁਧਿਆਣੇ ਲਈ ਲੈ ਕੇ ਆਊ। ਉਹ ਗੱਲ ਨਹੀਂ ਹੋਈ, ਪਰ ਹੁਣ ਮੌਕਾ ਸਾਡੇ ਕੋਲ ਦੁਬਾਰਾ ਉਹ ਮੌਕਾ ਸੁਧਾਰਨ ਦਾ ਵੀ ਅਸੀਂ ਆਪਣੇ ਕਾਉਂਸਲਰ ਬਣਾਈਏ, ਆਪਣਾ ਮੇਅਰ ਚੁਣੀਏ, ਜਿਹੜਾ ਕਿ ਸਿੱਧਾ ਸਾਡਾ ਮੇਅਰ ਤੇ ਕਾਉਂਸਲਰ ਜਾਣ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਕੋਲ, ਫਾਈਨਾਂਸ ਮਿਨਿਸਟਰ ਦੇ ਕੋਲ, ਵੱਡੇ ਤੋਂ ਵੱਡੇ ਪ੍ਰੋਜੈਕਟ ਆ ਜਿਹੜੇ ਉਹ ਲੈ ਕੇ ਆਉਣ। ਦੂਜੀ ਗੱਲ, ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਕਾਂਗਰਸ ਦਾ ਤੇ ਮੈਂ ਪੈਸੇ ਕਿੱਥੋਂ ਲੈ ਕੇ ਆਉਂਦਾ ਸੀ? ਸਰਕਾਰ ਤਾਂ ਕੇਂਦਰ 'ਚ ਬੀਜੇਪੀ ਦੀ ਸੀ। ਮੈਂ ਉਹਨਾਂ ਕੋਲੋਂ ਹੀ, ਚਾਹੇ ਸਮਾਰਟ ਸਿਟੀ ਹਜ਼ਾਰ ਕਰੋੜ ਹੋਵੇ, ਚਾਹੇ ਸਾਢੇ ਸੱਤ ਸੌ ਕਰੋੜ ਦੀ ਐਲੀਵੇਟਰ ਰੋਡ ਹੋਵੇ, ਚਾਹੇ ਸਾਢੇ ਸੱਤ ਸੌ ਅੱਠ ਸੌ ਕਰੋੜ ਰੁਪਈਆ ਬੁੱਢਾ ਦਰਿਆ ਉਹਦਾ ਹੋਇਆ ਨਹੀਂ ਹੋਇਆ ਉਹ ਅਲੱਗ ਗੱਲ ਆ, ਪਰ ਕੇਂਦਰ ਨੇ ਪੈਸਾ ਤਾਂ ਦਿੱਤਾ। ਤੇ ਅੱਜ ਜਿਹੜਾ ਇਹ ਅਨਾਉਂਸਮੈਂਟ ਕਰਕੇ ਗਏ ਨੇ ਇਹਨਾਂ ਦੇ ਪ੍ਰਧਾਨ ਵੀ ਅਸੀਂ ਚੌਵੀ ਘੰਟੇ ਜਿਹੜਾ ਉਹ ਪਾਣੀ ਦੇਵਾਂਗੇ, ਉਹ ਤਾਂ ਸਾਡੀ ਸਕੀਮ ਆ, ਹਰ ਘਰ 'ਚ ਪਾਣੀ ਦੇਣਾ। ਵਰਲਡ ਬੈਂਕ ਨੇ ਪੰਦਰਾਂ ਸੌ ਕਰੋੜ ਰੁਪਈਆ ਉਹ ਲੁਧਿਆਣੇ ਨੂੰ ਦਿੱਤਾ ਹੋਇਆ ਉਹਦੇ ਲਈ, ਜਿਹੜਾ ਕਿ ਕਿਉਂਕਿ ਅਸੀਂ ਤਕਰੀਬਨ ਬਾਰਾਂ ਸੌ ਟਿਊਬਵੈੱਲ ਨੇ ਸਾਡੇ ਲੁਧਿਆਣੇ 'ਚ ਜਿਹੜੇ ਚੱਲਦੇ ਆ, ਬਾਰਾਂ ਸੌ ਟਿਊਬਵੈੱਲ ਜਿਹੜੇ ਪਾਣੀ ਕੱਢਦੇ ਆ ਥੱਲਿਓਂ, ਤੇ ਇਹ ਬਲੈਕ ਜ਼ੋਨ ਡਿਕਲੇਅਰ ਹੋਏ, ਅਸੀਂ ਵੀ ਸਿੱਧਵਾਂ ਤੋਂ ਸਿੱਧਾ ਪਾਣੀ ਆਵੇ ਲੁਧਿਆਣੇ ਲਈ, ਉਹ ਕੰਮ ਪ੍ਰੋਜੈਕਟ ਦਿੱਤਾ ਹੋਇਆ, ਵੱਡਾ ਪ੍ਰੋਜੈਕਟ ਆ, ਉਹਨੂੰ ਹੋਰ ਦੋ ਸਾਲ ਸਿਰੇ ਲੱਗਦੇ, ਘਰ ਘਰ ਟੂਟੀਆਂ ਲੱਗਣ ਨੂੰ ਲੱਗ ਸਕਦੇ ਆ, ਪਰ ਪੈਸਾ ਉੱਥੋਂ ਆਇਆ। ਉਦੋਂ ਬਾਅਦ ਤੁਸੀਂ ਗੱਲ ਕਰ ਲਓ, ਜੇ ਇੱਕ ਲਾਈਟ ਵੀ ਉਰੇ ਚੱਲ ਰਹੀ ਆ ਨਾ ਕਿਸੇ ਵੀ ਵਾਰਡ 'ਚ, ਉਹ ਲਾਈਟ ਟਾਟਾ ਦੇ ਵੱਲੋਂ ਜਿਹੜਾ ਸਮਾਰਟ ਸਿਟੀ 'ਚ ਕੰਮ ਦਿੱਤਾ ਹੋਇਆ ਉਹਦੇ ਵਿੱਚ ਚੱਲ ਰਹੀ ਆ। ਤੇ ਇਹ ਅਨਾਉਂਸਮੈਂਟ ਕਰਕੇ ਗਏ ਵੀ ਅਸੀਂ ਬੱਸਾਂ ਦੇਵਾਂਗੇ, ਜਿਹੜੀਆਂ ਈ ਬੱਸਾਂ ਸੌ ਸੌ ਬੱਸ ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਲੁਧਿਆਣੇ ਨੂੰ ਆ ਰਹੀ ਆ, ਉਹ ਸਾਰੇ ਦੇਸ਼ ਦੇ ਵਿੱਚ ਹਰ ਜਿਹੜਾ ਵੱਡਾ ਸ਼ਹਿਰ ਆ ਜਿੱਥੇ ਪੋਲਿਊਸ਼ਨ ਆ ਜ਼ਿਆਦਾ, ਉੱਥੇ ਈ ਬੱਸਾਂ ਵੀ ਡੀਜ਼ਲ ਪੈਟਰੋਲ ਤੋਂ ਬਗੈਰ ਬੱਸਾਂ, ਉਹ ਈ ਬੱਸਿਸ ਸਾਡੀਆਂ ਚੱਲਣ ਬੈਟਰੀਆਂ ਨਾਲ। ਤੇ ਉਹ ਮੈਂ ਸਿਆਸਤ ਦੀ ਨਹੀਂ, ਮੈਂ ਇੱਥੇ ਕੰਪੇਨ ਕਰਨਾ ਬੰਦ ਕਰ ਜਾਊਂਗਾ ਜੇ ਆਮ ਆਦਮੀ ਵਾਲੇ ਕਹਿ ਦੇਣ ਵੀ ਇੱਕ ਪੰਜੀ ਮੋਰੀ ਵਾਲਾ ਪੈਸਾ ਵੀ ਇਹਨਾਂ ਦਾ ਹੈ। ਈ ਬੱਸਾਂ ਜਿਹੜੀਆਂ ਏ ਉਹ ਸਾਰੀਆਂ ਦੀ ਸਾਰੀਆਂ ਕੇਂਦਰ ਵੱਲੋਂ ਆ ਰਹੀਆਂ। ਤੇ ਅਖੀਰਲੀ ਗੱਲ ਮੈਂ ਕਹਿ ਕੇ ਬੰਦ ਕਰੂੰਗਾ ਵੀ ਇੱਕ ਵੀ ਤੁਸੀਂ ਸਾਰੇ ਪੁਰਾਣੇ ਹੋ, ਇੱਕ ਵੀ ਕਿਤੇ ਮੈਨੂੰ ਨੀਂਹ ਪੱਥਰ ਲੱਗਿਆ ਦਿਖਾ ਦਿਓ ਜੇ ਭਗਵੰਤ ਮਾਨ ਸਾਹਿਬ ਨੇ ਕੋਈ ਉਦਘਾਟਨ ਕੀਤਾ ਹੋਵੇ। ਇੱਕ ਪੱਥਰ ਉਹਨਾਂ ਦਾ ਸਰਕਾਰ ਨੇ ਲਾਇਆ ਸੀ, ਉਹ ਪੱਥਰ ਵੀ ਉਹਨਾਂ ਦੇ ਆਪ ਦੇ ਐਮ ਐਲ ਏ ਗੁਰਪ੍ਰੀਤ ਗੋਗੀ, ਜਿਹੜੇ ਮੌਜੂਦਾ ਐਮ ਐਲ ਏ ਨੇ, ਉਹ ਜਨਾਬ ਨੇ ਮੁੱਖ ਮੰਤਰੀ ਦਾ ਕ੍ਰੇਨ ਲਿਆ ਕੇ ਉਹ ਨੀਂਹ ਪੱਥਰ ਆ ਜਿਹੜਾ ਤੁਸੀਂ ਆਪ ਸਾਰਿਆਂ ਨੇ ਕਵਰ ਕੀਤਾ, ਉਹ ਤੁਹਾਨੂੰ ਨਾਲ ਲਿਜਾ ਕੇ ਉਹ ਨੀਂਹ ਪੱਥਰ ਤੋੜਨ ਗਏ ਆ ਵੀ ਇਹ ਝੂਠਾ ਨੀਂਹ ਪੱਥਰ, ਕੋਈ ਕੰਮ ਨਹੀਂ ਹੋਇਆ। ਤੇ ਜੇ ਇੱਕ ਐਮ ਐਲ ਏ ਨੀਂਹ ਪੱਥਰ ਤੋੜ ਰਿਹਾ ਏ ਮੁੱਖ ਮੰਤਰੀ ਦੇ ਵੀ ਸਾਡੇ ਲੁਧਿਆਣੇ 'ਚ ਕੁਝ ਨਹੀਂ ਹੋਇਆ, ਫਿਰ ਕੋਈ ਗੱਲ ਕਹਿਣ ਦੀ ਰਹਿ ਜਾਂਦੀ ਹੈ?
ਤੇ ਦੂਜੇ ਪਾਸੇ ਕਾਂਗਰਸ ਨਾ ਤਿੰਨਾਂ 'ਚ ਨਾ ਤੇਰਾਂ 'ਚ, ਪਿਛਲੀ ਵਾਰ ਵੀ ਮੈਂ ਕਿਹਾ ਸੀ ਅੰਬਾਂ 'ਚ ਨਾ ਬੇਰਾਂ 'ਚ ਵੀ, ਇਹ ਤਾਂ ਬਾਹਰ ਖੜ ਕੇ ਆ ਹੋਣਾ ਸਾਰੇ ਐਮਪੀ ਜਿਤਾ ਕੇ ਭੇਜਤੇ ਤੇਰਾਂ ਦੇ ਤੇਰਾਂ, ਉਹ ਬਾਹਰ ਖੜੇ ਪੋਸਟਰ ਚੱਕੀ ਖੜੇ ਹੁੰਦੇ, ਬਾਹਰ ਰੌਲਾ ਪਾਉਂਦੇ ਹੁੰਦੇ, ਅੰਦਰ ਵੀ ਨਹੀਂ ਗੱਲ ਕਰਦੇ ਕਿਸੇ ਦੀ। ਇਸ ਕਰਕੇ ਬੀਜੇਪੀ ਜਿਹਨੇ ਅੱਗੇ ਉਰੇ ਵੀ ਸਰਕਾਰ ਬਣਾਉਣੀ ਆ, ਜਿਹਦੀ ਕੇਂਦਰ 'ਚ ਸਰਕਾਰ ਆ, ਐਵੇਂ ਨਹੀਂ ਲੋਕ ਤੀਜੀ ਵਾਰ ਹਰਿਆਣੇ ਨੇ ਚੁਣ ਲਿਆ, ਰਾਜਸਥਾਨ ਨੇ, ਯੂਪੀ ਨੇ, ਮੱਧਿਆ ਪ੍ਰਦੇਸ਼ ਨੇ, ਉੜੀਸਾ ਨੇ, ਹੁਣ ਰਹਿੰਦ ਖੂੰਹਦ ਸਾਰੀ ਕਸਰ ਮਹਾਰਾਸ਼ਟਰ ਨੇ ਪੂਰੀ ਕਰਤੀ। ਤੇ ਤੁਸੀਂ ਸਾਡੇ ਸਹੋਤਾ ਸਾਹਿਬ ਤਕੜੇ ਹੋ ਕੇ ਵਿੱਕੀ ਜੀ ਨੂੰ ਜਿਤਾਓ। ਤੇ ਦੇਵੀ ਜੀ ਤੇ ਮੇਰਾ ਕੰਮ ਆ, ਜਿਵੇਂ ਮੇਰੇ ਤੇ ਕਿਰਪਾ ਕਰਕੇ ਗਏ ਸੀ ਨਾ ਅਮਿਤ ਸ਼ਾਹ ਜੀ, ਇਹ ਕਹਿ ਕੇ ਗਏ ਸੀ ਮੇਰਾ ਦੋਸਤ ਆ, ਚਾਹੇ ਮੈਂ ਇਲੈਕਸ਼ਨ ਹਾਰ ਗਿਆ ਪਰ ਮੈਨੂੰ ਅੱਜ ਵੀ ਆਪਣਾ ਕੇਂਦਰ 'ਚ ਮੰਤਰੀ ਬਣਾਇਆ। ਤੇ ਬਾਕੀ ਗੱਲ ਵਿੱਕੀ ਦੀ ਦੇਵੀ ਜੀ ਤੇ ਛੱਡੋ, ਇਹ ਆਪਣੇ ਆਪ ਜਿਹੜੇ ਬੜੇ ਅਹੁਦਿਆਂ ਤੇ ਪਹੁੰਚਾਉਣ ਦਾ ਕੰਮ ਦੇਵੀ ਜੀ ਕਰਨਗੇ। ਲੋਕਾਂ ਨੂੰ ਅਪੀਲ ਆ ਵੀ ਜੇ ਤੁਸੀਂ ਆਪਣੀ ਡਿਵੈਲਪਮੈਂਟ ਚਾਹੁੰਦੇ ਹੋ, ਆਪਣੇ ਕੰਮ ਚਾਹੁੰਦੇ ਹੋ, ਤਾਂ ਭਾਈ ਉਹ ਸਾਰਾ ਕੁਝ ਤਾਕਤ ਤਾਂ ਮੋਦੀ ਜੀ ਕੋਲ ਆ, ਦਿੱਲੀ ਆ ਬੀਜੇਪੀ ਦੀ। ਤੇ ਬੀਜੇਪੀ ਦਾ ਝੋਲੀ 'ਚ ਆਪਣੀਆਂ ਵੋਟਾਂ ਪਾ ਦਿਓ ਤੇ ਅਸੀਂ ਕੰਮ ਕਰਨ ਜੋਗੇ ਹੋਈਏ। ਨਹੀਂ ਅਸੀਂ ਐਵੇਂ ਹੀ ਦੇਖਦੇ ਫਿਰਦੇ ਹਾਂ ਹਰ ਸਟੇਟਾਂ 'ਚ ਪੈਸਾ। ਹੁਣ ਮੈਂ ਰਾਜਸਥਾਨ ਤੋਂ ਐਮਪੀ ਹਾਂ, ਡਿਵੈਲਪਮੈਂਟ ਹੋ ਰਹੀ ਆ, ਕੁਛ ਤਰੱਕੀਆਂ ਹੋ ਰਹੀਆਂ। ਪੰਜਾਬ ਵਾਲੇ ਅਸੀਂ ਬੀਜੇਪੀ ਨੂੰ ਪਰੇ ਸੁੱਟਿਆ ਹੋਇਆ, ਇਸ ਕਰਕੇ ਪੰਜਾਬ ਦੀ ਤਰੱਕੀ ਦਾ ਨਾਂ ਨਿਸ਼ਾਨ ਨਹੀਂ ਆ। ਤੇ ਬੀਜੇਪੀ ਨੂੰ ਚੁਣੋ ਤੇ ਆਪਣੇ ਬੱਚਿਆਂ ਦੇ ਆਪਣੇ ਭਵਿੱਖ ਆ ਜਿਹੜੇ ਉਹਨੂੰ ਰੋਸ਼ਨ ਕਰੋ। ਧੰਨਵਾਦ।
ਸਾਡੇ ਖੰਨਾ ਜੀ ਔਰ ਭੋਲਾ ਝਾ ਜੀ, ਗਿਤੇਸ਼ ਜੀ, ਸੰਜੇ ਚੌਧਰੀ ਜੀ ਔਰ ਅਸ਼ਵਨੀ ਜੀ, ਜਿੰਨੇ ਵੀ ਤਮਾਮ ਇੱਥੇ ਵੋਟਰ ਸਪੋਰਟਰ ਇਕੱਠੇ ਹੋਏ ਹਨ ਔਰ ਸਪੋਰਟ ਕਰਨ ਲਈ, ਇਹ ਸਾਰੇ ਸੂਝਵਾਨ ਵੋਟਰ ਹਨ। ਔਰ ਇਹ ਜਿੰਨੇ ਵੀ ਇਹ ਸਤਿਕਾਰਯੋਗ ਢੋਲੇਵਾਲ ਵਾਲਮੀਕੀ ਆਸ਼ਰਮ ਤੋਂ ਲੈ ਕੇ ਉੱਪਰਲੀਆਂ ਦੁਕਾਨਾਂ ਤੱਕ ਜਾਂ ਵਿਜੇ ਨਗਰ ਤੱਕ, ਮੈਂ ਤਾਂ ਖੁਦ ਕਹਿੰਦਾ ਹੁੰਦਾ ਵਾਂ, ਜਦੋਂ ਛਠ ਪੂਜਾ ਆਉਂਦੀ ਹੈ, ਬੋਲੋ ਛਠੀ ਮਈਆ ਕੀ ਜੈ। ਔਰ ਇਹ ਸਾਡਾ ਹਿੰਦੁਸਤਾਨ ਜਿਹੜਾ ਹੈਗਾ ਔਰ ਪੰਜਾਬ ਹੈਗਾ ਵਾ, ਔਰ ਇਹ ਵਾਰਡ ਉਸੇ ਚੀਜ਼ ਦਾ ਹਿੱਸਾ ਵਾ। ਇੱਥੇ ਅਲੱਗ-ਅਲੱਗ ਚਾਹੇ ਧਰਮਾਂ ਨਾਲ ਸੰਬੰਧਿਤ ਹਨ, ਪਰ ਸਾਡੀ ਸੰਸਕ੍ਰਿਤੀ, ਸਾਡਾ ਸੱਭਿਆਚਾਰ, ਸਾਡਾ ਕਲਚਰ, ਸਾਡੇ ਤਿਉਹਾਰ ਸਾਂਝੇ ਹਨ ਔਰ ਇੱਥੇ ਕਿਸੇ ਤਰੀਕੇ ਦਾ ਕੋਈ ਭੇਦਭਾਵ ਨਹੀਂ ਹੈਗਾ। ਮੈਂ ਵਾਅਦਾ ਕਰਦਾ ਕਿ ਇੱਕੀ ਤਰੀਕ ਨੂੰ ਜਦੋਂ ਜਿੱਤ ਦਾ ਆਫੀਸ਼ੀਅਲੀ ਘੋਸ਼ਣਾ ਹੋ ਜਾਣੀ ਆ, ਕਿਉਂਕਿ ਅਨਆਫੀਸ਼ੀਅਲੀ ਬੜੇ ਭਾਈ ਭੋਲਾ ਜਾਈ ਨੇ ਤਾਂ ਉਹਨਾਂ ਨੇ ਲੀਡ ਦਾ ਵੀ ਭਰੋਸਾ ਦਵਾਤਾ ਵਾ। ਔਰ ਮੈਂ ਬੇਨਤੀ ਕਰਦਾ ਇੱਥੇ ਦੇ ਸੂਝਵਾਨ ਲੋਕਾਂ ਨੂੰ ਕਿ ਤੁਹਾਡੇ ਕੋਲ ਸਮੇਂ-ਸਮੇਂ ਤੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਢਾਈ ਸਾਲ ਪਹਿਲਾਂ ਤੱਕ ਜੋ ਪਾਰਸ਼ਦ ਚੁਣਾਵ 'ਚ ਗਲਤੀਆਂ ਹੋਈਆਂ ਵਾ ਜਾਂ ਲੋਕ ਸਭਾ ਜਾਂ ਐਮਪੀ ਚੁਣਾਵ ਦੇ ਵਿੱਚ ਕੋਈ ਦਿੱਕਤ ਕਮੀ ਪੇਸ਼ੀ ਰਹਿ ਗਈ ਆ, ਤਾਂ ਉਹ ਇਸ ਵਾਰ ਇੱਕੀ ਦਸੰਬਰ ਨੂੰ ਸਵੇਰੇ ਸੱਤ ਤੋਂ ਚਾਰ ਵਜੇ ਤੱਕ ਗਲਤੀ ਹੋ ਨਾ ਜਾਵੇ। ਤਿੰਨ ਨੰਬਰ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਤੁਸੀਂ ਮੈਨੂੰ ਨਹੀਂ, ਆਪਣੇ ਆਪ ਨੂੰ ਮਜ਼ਬੂਤ ਕਰਨਾ ਵਾ। ਤੁਹਾਡੀ ਇੱਕ ਇੱਕ ਵੋਟ ਜਿਹੜੀ ਹੈਗੀ ਆ, ਉਹ ਮੇਰੇ ਲਈ ਤਾਕਤ ਬਣ ਕੇ ਨਗਰ ਨਿਗਮ ਲੁਧਿਆਣਾ ਵਿੱਚ ਤੁਹਾਡੀ ਬੁਲੰਦ ਆਵਾਜ਼ ਕਰਕੇ ਗੂੰਜੂਗੀ। ਧੰਨਵਾਦ।
ਭਾਰਤੀ ਜਨਤਾ ਪਾਰਟੀ। ਮੈਂ ਭੋਲਾ ਝਾ, ਵਾਰਡ ਨੰਬਰ ਤੀਹ। ਇੱਥੇ ਵਾਰਡ ਨੰਬਰ ਤੀਹ 'ਚ ਜੀ ਬਹੁਤ ਅੱਛਾ ਮਾਹੌਲ ਹੈ ਜੀ। ਵਿੱਕੀ ਸਹੋਤਾ ਜੀ ਰੱਬ ਦੇ ਕਿਰਪਾ ਨਾਲ ਚੰਗੇ ਵੋਟਾਂ ਨਾਲ, ਅਸੀਂ ਹਜ਼ਾਰ ਤੇ ਡੇਢ ਹਜ਼ਾਰ ਵੋਟਾਂ ਨਾਲ ਜ਼ਰੂਰ ਇੱਥੋਂ ਲੀਡ ਕਰਾਂਗੇ, ਜਿੱਤਾਂਗੇ। ਔਰ ਇਹ ਪ੍ਰਭੂ ਦੀ ਕਿਰਪਾ ਹੈ, ਸਾਡੇ ਸਮਾਜ ਦੇ ਜਿੰਨੇ ਵੀ ਹੈਗੇ ਆ, ਸਾਰੇ ਇੱਥੇ ਇਹਨਾਂ ਦੇ ਨਾਲ ਖੜੇ ਹੈ। ਉਹ ਤੁਸੀਂ ਦੇਖ ਹੀ ਰਹੇ ਹੋ, ਇਕੱਠ ਨਾਲ ਹੀ ਪਤਾ ਲੱਗ ਰਿਹਾ। ਸਾਡੀ ਦਫ਼ਤਰ ਦੀ ਉਦਘਾਟਨ ਹੋ ਰਹੀ ਹੈ ਢੋਲੇਵਾਲ ਪੁਲ ਦੇ ਨੀਚੇ, ਤੁਸੀਂ ਦੇਖ ਸਕਦੇ ਹੋ ਇਕੱਠ ਕਿੰਨੀ ਹੈ। ਔਰ ਇੱਕ ਇੱਕ ਵੋਟ ਵਿੱਕੀ ਸਹੋਤਾ ਜੀ ਨੂੰ ਪਾ ਕੇ ਅਸੀਂ ਇਥੋਂ ਵਿਜੈ ਕਰਕੇ ਮਨਾ ਭੇਜਾਂਗੇ ਤੀਹ ਨੰਬਰ ਵਾਰਡ।
ਆਮ ਪਾਰਟੀ ਬਹੁਤ ਦਾਅਵੇ ਕਰ ਰਹੀ ਹੈ, क्या कहना?
वो दावा तो बहुत कुछ करते जी, उन्होंने वादे भी किए थे, हजार हजार रुपया दूंगा। कोई भी हमारे बहनें यहाँ खड़े हैं, कोई कहते किसी को एक हजार रुपया मिला, वो तो वादे बहुत कुछ किए हैं, वादे पूरा तो करन। ਅਸੀਂ ਮਹਾਰਾਸ਼ਟਰ 'ਚ ਵਾਅਦੇ किए थे, ਅਸੀਂ ਵਾਅਦੇ ਪੂਰਾ ਕਰਕੇ दिए। ਦੇਖੋ, ਦੁਬਾਰਾ ਸਰਕਾਰ ਸਾਡੀ ਆ ਗਈ। ਅਸੀਂ ਦੇਖੋ ਜਿੱਤਾਂਗੇ। ਵਿੱਕੀ ਸਹੋਤਾ ਜੀ ਨਹੀਂ ਜਿੱਤ ਰਿਹਾ, ਸਾਡੇ ਜਿੰਨੇ ਭਰਾ ਖੜੇ ਹੈ ਇਹ ਲੋਕ ਜਿੱਤਣਗੇ, ਕਾਉਂਸਲਰ ਇਹ ਲੋਕ ਬਣਨਗੇ। ਜਿੰਨਾ ਵੀ ਇੱਥੇ ਦਾ ਕੰਮ ਪੈਂਡਿੰਗ ਹੈ, ਜਿੰਨਾ ਵੀ ਕੰਮ ਰਹਿ ਗਿਆ, ਇਹਨਾਂ ਨੂੰ ਕਹਿਣਾ ਨਹੀਂ ਪਏਗਾ, ਬਗੈਰ ਕਹੇ ਹੋਏ ਇੱਥੇ ਦਾ ਕੰਮ ਸਾਰਾ ਕੁਝ ਹੋ ਜਾਊਗਾ।
ਤੁਹਾਡਾ ਭਾਈਚਾਰਾ ਬਹੁਤ ਹੈ यहाँ पर, कैसे ਲੱਗਦਾ?
ਨਹੀਂ, ਸਾਡੇ ਪੂਰੇ ਭਾਈਚਾਰਾ ਸਾਡੇ ਨਾਲ ਹੈ ਜੀ, ਕੋਈ ਦਿੱਕਤ ਨਹੀਂ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਨਰਿੰਦਰ ਮੋਦੀ ਜੀ ਦੇ ਨਾਲ ਹੈ।
ਜਿੰਦਾਬਾਦ! ਵਿੱਕੀ ਸਹੋਤਾ, ਬੀਜੇਪੀ ਪਾਰਟੀ।
ਦੇਖੋ, ਅ,
ਕਿੱਦਾਂ ਦਾ ਮਾਹੌਲ ਹੈ ਦੇਖੋ ਅੱਜ ਕਿੱਥੇ ਕੀਤਾ ਗਿਆ?
ਸਾਡੇ ਖੰਨਾ
ਵਿੱਕੀ ਸਹੋਤਾ जी और इनकी टीम।
क्या नाम क्या नाम है आपका?
मेरा नाम जी खन्ने जी सोनकर, मैं तीस नंबर वार्ड से।
आज का फंक्शन क्या था?
आज का फंक्शन ये था जी, बीजेपी का इकट्ठ करा के बीजेपी को आम आदमी पार्टी और इसका नाम क्या बीजेपी, आम आदमी पार्टी ने जो नहीं किया, जो बीजेपी से हम कराना चाहते हैं, इस करके उनको बुलाया। बिट्टू जी आए और इसका नाम क्या उद्घाटन किया और तीस नंबर वार्ड से इनका तन मन धन से हम इनके साथ में हैं।
भारतीय जनता ਪਾਰਟੀ।
ਵਿੱਕੀ ਸਹੋਤਾ, हाँ।
ये आपका कैसा लग रहा है यहाँ पर?
हमें बहुत अच्छा लगा जी, बहुत इनका बहुत धन्यवाद करते हैं। यह नहीं, वो आश्वासन दिला के गए कि अपने जो विक्की जी हैं, जो काम करते हैं, सबको सबको जनता को लेके चलेंगे, गरीबों को, सबको, किसी का भी कोई काम होगा वो ये इनका ध्यान करेंगे पूरा परिवार की तरह, तीस नंबर वार्ड वालों का।
क्या क्या कीजिए आप?
ਵਿੱਕੀ ਸਹੋਤਾ।